ਸਿਹਤ ਵਿਭਾਗ ਦੇ ਕਰਮਚਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਸਿਹਤ ਵਿਭਾਗ ਵੱਲੋਂ ਕੀਤੀਆਂ ਜਾ ਰਹੀਆਂ ਰੇਡਾਂ ਦਾ ਨਹੀਂ ਬਣਨਗੇ ਹਿੱਸਾ। ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਕੀਤਾ ਗਿਆ ਉਹਨਾਂ ਵੱਲੋਂ ਰੋਸ ਮਾਰਚ। ਮਾਮਲਾ ਪਿਛਲੇ ਸਮੇਂ ਪਾਤੜਾਂ ਵਿਖੇ ਸਿਹਤ ਵਿਭਾਗ ਵੱਲੋਂ ਇੱਕ ਲਿੰਗ ਜਾਂਚ ਸੰਬੰਧੀ ਕੀਤੀ ਰੇਡ ਦੇ ਉੱਤੇ ਵਿਜੀਲੈਂਸ ਵੱਲੋਂ ਕੀਤੀ ਰੇਡ ਦਾ, ਜਿੱਥੇ ਸਿਹਤ ਵਿਭਾਗ ਦਾ ਇੱਕ ਕਰਮਚਾਰੀ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਨੂੰ ਲੈ ਕੇ ਪਿਛਲੇ 20 ਦਿਨਾਂ ਤੋਂ ਲਗਾਤਾਰ ਬਠਿੰਡਾ ਦੇ ਸਿਵਲ ਸਰਜਨ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਹੈ। ਅੱਜ ਮੰਗਲਵਾਰ ਨੂੰ 10 ਵਜੇ ਦੇ ਲਗਭਗ ਇਹਨਾਂ ਵੱਲੋਂ ਰੋਸ ਮਾਰਚ ਕਰਦੇ ਹੋਏ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਸਿਹਤ ਵਿਭਾਗ ਵੱਲੋਂ ਕੋਈ ਰੇਡਾਂ ਕੀਤੀਆਂ ਜਾਣਗੀਆਂ ਤਾਂ ਉਹ ਉਸ ਦਾ ਹਿੱਸਾ ਨਹੀਂ ਬਣਨਗੇ।
ਝੂਠਾ ਪਾਇਆ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਰਾਜ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ, ਕੀ ਮਾਮਲਾ?
ਮੇਰਾ ਨਾਮ ਗਗਨਦੀਪ ਹੈ ਜੀ, ਸੂਬਾ ਪ੍ਰਧਾਨ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ। ਮਸਲਾ ਜਿਹੜਾ ਉਹ ਪਿਛਲੇ ਲਗਭਗ 20 ਦਿਨਾਂ ਤੋਂ ਚੱਲ ਰਿਹਾ ਹੈ। 8 ਤਰੀਕ ਨੂੰ ਇੱਕ ਟੀਮ ਦਾ ਗਠਨ ਜਿਹੜਾ ਸਿਵਲ ਸਰਜਨ ਦਫ਼ਤਰ ਵੱਲੋਂ ਕੀਤਾ ਗਿਆ ਸੀ, ਜਿਹਨੂੰ ਤੁਸੀਂ ਸਾਰੇ ਬਖੂਬੀ ਜਾਣਦੇ ਹੋ। ਉਸ ਤੋਂ ਬਾਅਦ 9 ਤਰੀਕ ਨੂੰ ਇੱਕ ਰੇਡ ਟੀਮ ਜਿਹੜੀ ਪਾਤੜਾਂ ਜਾਂਦੀ ਆ, ਉਹਦੇ ਨਾਲ ਵਿਜੀਲੈਂਸ ਵੱਲੋਂ ਜਿਹੜਾ ਘਟਨਾਕ੍ਰਮ ਵਾਪਰਿਆ, ਉਸ ਦੇ ਸਬੰਧ ਚ ਲਗਾਤਾਰ ਇੱਥੇ ਧਰਨਾ ਜਿਹੜਾ ਉਹ ਚੱਲ ਰਿਹਾ ਹੈ, ਜਿਹਦੇ ਵਿੱਚ ਮੁਲਾਜ਼ਮਾਂ ਵੱਲੋਂ 2 ਘੰਟਿਆਂ ਦੀ ਹੜਤਾਲ ਸਵੇਰੇ 9 ਤੋਂ 11 ਵਜੇ ਤੱਕ ਰੱਖੀ ਗਈ ਆ। ਇਸ ਦੇ ਲਈ ਲਗਾਤਾਰ ਜਿਹੜੀ ਅਫਸਰਾਂ ਵੱਲੋਂ ਉਸ ਮੁਲਾਜ਼ਮ ਦੀ, ਜਿਹਨੂੰ ਇਹ ਵਿਜੀਲੈਂਸ ਰੇਡ ਟੀਮ ਦਾ ਹਿੱਸਾ ਬਣਾ ਕੇ ਲੈ ਕੇ ਗਏ ਸੀ, ਅਫਸਰਾਂ ਵੱਲੋਂ ਲਗਾਤਾਰ ਉਸ ਤੋਂ ਖਹਿੜਾ ਛਡਾਉਣ ਦੇ ਯਤਨ ਕੀਤੇ ਜਾ ਰਹੇ ਆ, ਉਸ ਮਸਲੇ ਤੋਂ ਖਹਿੜਾ ਛਡਾਉਣ ਦਾ ਯਤਨ ਕੀਤਾ ਜਾ ਰਿਹਾ, ਜਿਹਦਾ ਕਰਕੇ ਜਿਹੜੇ ਸਿਵਲ ਹਸਪਤਾਲ ਬਠਿੰਡਾ ਦੇ ਮੁਲਾਜ਼ਮ ਨੇ, ਉਹਦੇ ਸਾਰੇ ਮੁਲਾਜ਼ਮਾਂ ਦੇ ਵਿੱਚ ਰੋਸ ਆ। ਉਹਦਾ ਕਾਰਨ ਇਹ ਬਣਦਾ ਵੀ ਕੋਈ ਵੀ ਬੰਦਾ ਇਸ ਤਰ੍ਹਾਂ ਤਰੀਕੇ ਨਾਲ ਤਾਂ ਜਦੋਂ ਕਿਤੇ ਵੀ ਕਿਤੇ ਰੇਡਾਂ, ਬਹੁਤ ਤਰੀਕੇ ਦੀਆਂ ਰੇਡਾਂ ਜਿਹੜੀਆਂ ਨੇ ਉਹ ਵਿਭਾਗ ਵੱਲੋਂ ਮਾਰੀਆਂ ਜਾਂਦੀਆਂ ਨੇ, ਉਹਦੇ ਵਿੱਚ ਕੋਈ ਵੀ ਯਾਨੀ ਵਿਅਕਤੀ ਜਿਹੜਾ ਉਹ ਹਿੱਸਾ ਨਹੀਂ ਬਣੂਗਾ ਜਾਂ ਕੋਈ ਵੀ ਕਰਮਚਾਰੀ ਇਸ ਰੇਡ ਟੀਮਾਂ ਦਾ ਹਿੱਸਾ ਬਣਨ ਤੋਂ ਡਰੂਗਾ। ਤੇ ਪਰ ਅਫਸਰਾਂ ਵੱਲੋਂ ਇਸ ਗੱਲ ਨੂੰ ਸਮਝਣ ਦੀ ਬਜਾਏ ਲਗਾਤਾਰ ਜਿਹੜਾ ਇਸ ਮਾਮਲੇ ਤੋਂ ਪਿੱਛਾ ਛਡਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਜਿਹੜਾ ਕਿ ਇੱਕ ਖਾਸ ਕਰਕੇ ਮੁਲਾਜ਼ਮ ਵਿਰੋਧੀ ਹੀ ਨਹੀਂ, ਇਹ ਨਾਲ ਨਾਲ ਮਹਿਕਮੇ ਦੇ ਵੀ ਵਿਰੋਧੀ ਆ, ਕਿਉਂਕਿ ਸਾਡੇ ਮਹਿਕਮੇ ਦੀ ਜਿਹੜੀ ਇਮੇਜ ਆ ਉਹ ਦਾਅ ਦੇ ਉੱਤੇ ਲੱਗੀ ਹੋਈ ਆ। ਇਸ ਕਰਕੇ ਅੱਜ ਅਸੀਂ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਮਾਰਚ ਵੀ ਕੱਢਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਐਜੀਟੇਸ਼ਨ ਨੂੰ ਹੋਰ ਭਖਾਉਣ ਦੇ ਲਈ ਅਸੀਂ ਅਗਲੀਆਂ ਜਿਹੜੀਆਂ ਰੂਪਰੇਖਾ ਆਪਦੀ ਤਿਆਰ ਕਰ ਰਹੇ ਹਾਂ। ਵਕੀਲਾਂ ਦੇ ਨਾਲ ਵੀ ਰਾਏ ਮਸ਼ਵਰਾ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ, ਰਾਬਤਾ ਬਣਾਇਆ ਹੋਇਆ ਜਥੇਬੰਦੀ ਵੱਲੋਂ। ਲਗਾਤਾਰ ਜਿਹੜੇ ਆ ਉਹ ਬਾਹਰਲੀਆਂ ਜਥੇਬੰਦੀਆਂ ਦੇ ਫੋਨ ਆ ਰਹੇ ਆ ਵੀ ਇਸ ਐਜੀਟੇਸ਼ਨ ਨੂੰ ਕਿਵੇਂ ਵਧਾਇਆ ਜਾਵੇ। ਹੋ ਸਕਦਾ ਇੱਥੇ ਲਗਾਤਾਰ ਧਰਨਾ ਜਿਹੜਾ ਉਹ ਚਾਲੂ ਕੀਤਾ ਜਾਵੇ, ਦਿਨ ਰਾਤ ਦਾ ਧਰਨਾ ਵੀ ਕੀਤਾ ਜਾ ਸਕਦਾ। ਜਾਣੀ ਇਸ ਨੂੰ ਵਿਚਾਰਿਆ ਜਾ ਰਿਹਾ ਵੀ ਕਿਸ ਰੂਪ ਦੇ ਵਿੱਚ ਇਹਨੂੰ ਹੋਰ ਅੱਗੇ ਵਧਾਉਣਾ।
ਇਹ 20 ਦਿਨਾਂ ਦੇ ਵਿੱਚ ਕੀ ਨਿਚੋੜ ਨਿਕਲਿਆ ਹੁਣ ਤੱਕ ਸਿਹਤ ਵਿਭਾਗ ਦਾ ਰਾਜ?
ਸਿਹਤ ਵਿਭਾਗ ਦੇ ਅਫਸਰਾਂ ਵੱਲੋਂ 20 ਦਿਨਾਂ ਦੇ ਵਿੱਚ ਕੋਈ ਸਾਨੂੰ ਜਾਣੀ ਇਹੋ ਜਿਹੀ ਗੱਲ ਸਾਡੇ ਜਿਹੜੀ ਫੇਵਰ 'ਚ ਹੋਵੇ, ਰਾਜ ਸਿੰਘ ਦੇ ਫੇਵਰ 'ਚ ਹੋਵੇ, ਇਹੋ ਜਿਹੀ ਕੋਈ ਕਾਰਵਾਈ ਜਿਹੜੀ ਸਿਹਤ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਨਹੀਂ ਕੀਤੀ ਗਈ, ਅਫਸਰਾਂ ਵੱਲੋਂ ਨਹੀਂ ਕੀਤੀ ਗਈ, ਜਿਹਦਾ ਕਰਕੇ ਮੁਲਾਜ਼ਮ ਜਿਹੜੇ ਆ ਇਸ ਮਾਮਲੇ ਤੋਂ ਦੁਖੀ ਆ। ਰਿਪੋਰਟਾਂ ਜਿਹੜੀਆਂ ਨੇ ਪਾਈਆਂ ਜਾ ਰਹੀਆਂ ਨੇ, ਪਰ ਉਹਨਾਂ ਚੋਂ ਫੈਕਟ ਜਿਹੜੇ ਆ ਉਹ ਲੁਕੋਏ ਜਾ ਰਹੇ ਆ। ਸਾਡੀ ਲੜਾਈ ਇਸ ਗੱਲ ਦੀ ਹੋਈ ਆ ਵੀ ਜਿਹੜੇ ਸਾਡੇ ਅਫਸਰ ਨੇ ਉਹ ਘੱਟੋ ਘੱਟ ਫੈਕਟ ਜਿਹੜੇ ਹੋਏ ਆ, ਜਿਹੜਾ ਕੁਝ ਉੱਥੇ ਵਾਪਰਿਆ, ਉਸ ਨੂੰ ਸੱਚੇ ਰੂਪ ਦੇ ਵਿੱਚ ਜਿਹੜਾ ਵਿਜੀਲੈਂਸ ਤੱਕ ਲੈ ਕੇ ਜਾਣ, ਅਦਾਲਤ ਦੇ ਵਿੱਚ ਲੈ ਕੇ ਜਾਣ, ਜਿੱਥੇ ਵੀ ਕਿਤੇ ਲੋੜ ਪੈਂਦੀ ਆ ਉੱਥੇ ਜਾਣੀ ਇਹਨਾਂ ਨੂੰ ਲਿਜਾਣੇ ਬਣਦੇ ਆ। ਪਰ ਇਸ ਗੱਲ ਤੋਂ ਅਫਸਰਸ਼ਾਹੀ ਲਗਾਤਾਰ ਕੰਨੀ ਕਤਰਾ ਰਹੀ।
ਆਉਣ ਵਾਲੇ ਦਿਨਾਂ ਵਿੱਚ ਜੇ ਫਿਰ ਰੇਡ ਹੁੰਦੀ ਹੈ ਇਸ ਤਰ੍ਹਾਂ ਦੀ, ਤਾਂ ਫਿਰ ਤੁਹਾਡੇ ਵੱਲੋਂ
ਫਿਲਹਾਲ ਅਸੀਂ ਇਸ ਕਿਸਮ ਦੀਆਂ ਰੇਡਾਂ ਦਾ ਬਾਈਕਾਟ ਕਰਾਂਗੇ।